ਕਈ ਵਾਰ ਲਿਖਦਿਆਂ ਲਿਖਦਿਆਂ ਹਰ ਵਾਰ ਤੁਸੀਂ ਕਹਾਣੀ ਹੀ ਨਹੀਂ ਲਿਖ ਰਹੇ ਹੁੰਦੇ, ਕਈ ਯਾਦਾਂ ਤੇ ਕੋਈ ਭੁੱਲਿਆ ਹੋਇਆ ਆਪਣਾ ਜੋ ਬਹੁਤ ਪਹਿਲਾਂ ਸਾਡੇ ਤੋਂ ਦੂਰ ਚਲਾ ਗਿਆ ਹੋਵੇ, ਤੇ ਕੋਈ ਐਸਾ ਪਲ ਜੋ ਵਾਰ-ਵਾਰ ਸਾਡੇ ਦਰਵਾਜ਼ੇ ਦੀ ਕੁੰਡੀ ਖੜਕਾਉਂਦਾ ਹੋਵੇ, ਤਾਂ ਜੀ ਕਰਦਾ ਹੈ ਕਿ ਬੀਤਿਆ ਹੋਇਆ ਸਾਰਾ ਸਮਾਂ ਫਿਰ ਤੋਂ ਵਾਪਸ ਆ ਜਾਵੇ। ਜੀਤੀ ਜੇਕਰ ਉਸ ਰਾਤ ਮੇਰੇ ਸੁਪਨੇ ਵਿੱਚ ਨਾ ਆਈ ਹੁੰਦੀ ਤਾਂ ਮੈਂ ਉਸ ਬਾਰੇ ਲਿਖਣ ਦਾ ਕਦੇ ਕੁਝ ਸੋਚਦੀ ਵੀ ਨਾ। ਲੇਕਿਨ ਉਹ ਆਈ ਅਤੇ ਚੁੱਪਚਾਪ ਮੇਰੇ ਸਾਹਮਣੇ ਬੈਠ ਗਈ। ਹੱਥਾਂ 'ਤੇ ਲੱਗੀ ਪੀਲੀ ਹਲਦੀ, ਪੀਲਾ ਚਿਹਰਾ ਤੇ ਸਵਾਲ ਭਰੀਆਂ ਉਸ ਦੀਆਂ ਅੱਖਾਂ। ਮਾਸੀ ਦਾ ਪਾਇਆ ਹੋਇਆ ਸੂਟ, ਜਿਸ ਵਿੱਚ ਥਾਂ-ਥਾਂ 'ਤੇ ਹਲਦੀ ਦੇ ਪੀਲੇ ਠੱਪੇ ਲੱਗੇ ਹੋਏ ਸਨ, ਲਗਾਤਾਰ ਵੇਖਦੇ ਹੋਏ ਬੋਲੀ ਕਿ ਦੀਦੀ, ਮੇਰੇ ਜਾਣ ਤੋਂ ਬਾਅਦ ਕੋਈ ਰੋਇਆ ਸੀ ਕਿ ਨਹੀਂ? ਕੱਚੀ ਹਲਦੀ ਦੀ ਮਹਿਕ ਮੇਰੇ ਨੱਕ ਵਿੱਚ ਆਈ ਤਾਂ ਮੈਂ ਹੜਬੜਾ ਕੇ ਉੱਠ ਬੈਠੀ। ਉੱਥੇ ਮੇਰੇ ਆਸ-ਪਾਸ ਜਾਂ ਕਮਰੇ ਵਿੱਚ ਕੋਈ ਨਹੀਂ ਸੀ। ਟਾਈਮ ਵੇਖਿਆ, ਸਵੇਰ ਦੇ 4 ਵਜੇ ਸਨ। ਉੱਠ ਕੇ ਪਾਣੀ ਪੀਤਾ, ਫਿਰ ਦੁਬਾਰਾ ਨੀਂਦ ਨਾ ਆਈ। ਮੈਂ ਸੋਚ ਰਹੀ ਸੀ ਤੇ ਸੋਚਦੀ ਰਹੀ। ਆਖਰੀ ਵਾਰ ਜੀਤੀ ਨੂੰ ਵੇਖਿਆ ਸੀ ਤਾਂ ਵਿਆਹ ਦੀ ਹਲਦੀ ਲੱਗ ਰਹੀ ਸੀ। ਕਿੰਨਾ ਸਮਾਂ ਬੀਤ ਗਿਆ, ਮਨ ਵਿੱਚ ਯਾਦਾਂ ਦਾ ਇੱਕ ਗੁਬਾਰਾ ਜਿਹਾ ਉੱਠ ਗਿਆ। ਕਿੰਨੀਆਂ ਗੱਲਾਂ, ਕਿੰਨੀਆਂ ਯਾਦਾਂ ਬਚਪਨ ਦੀਆਂ, ਨਾਨੀ ਦੇ ਘਰ ਦੀਆਂ। ਪਤਾ ਨਹੀਂ ਇਹ ਸਾਲ ਕਿੱਥੇ ਗਵਾਚ ਗਏ। ਵਾਰ-ਵਾਰ ਦਿਮਾਗ ਨਾਨਕਿਆਂ ਦੀ ਦਹਿਲੀਜ਼ 'ਤੇ ਪਹੁੰਚ ਜਾਂਦਾ। ਜੀਤੀ ਅਤੇ ਮੈਂ ਨਾਨੀ ਦੀ ਚੁੰਨੀ ਵਲੇਟ ਕੇ ਗੁੱਡੀ ਦਾ ਵਿਆਹ ਕਰਦੀਆਂ, ਪੀਂਘਾਂ ਝੂਟਦੀਆਂ ਤੇ ਗੀਟੇ ਖੇਡਦੀਆਂ। ਨਾਨੀ ਦਾ ਪਿੰਡ ਛੋਟਾ ਜਿਹਾ ਸੀ। ਘਰ ਵਿੱਚ ਲੱਗਿਆ ਹੋਇਆ ਅੰਬ ਦਾ ਬੂਟਾ ਵੀ ਸੀ, ਜਿਸ ਉੱਪਰ ਸਾਡੇ ਆਉਣ 'ਤੇ ਪੀਂਘਾਂ ਪਾਈਆਂ ਜਾਂਦੀਆਂ ਸਨ ਅਤੇ ਕੱਚੀਆਂ ਅੰਬੀਆਂ ਦਾ ਸਵਾਦ ਅੱਜ ਵੀ ਨਹੀਂ ਭੁੱਲਦਾ। ਨਾਨੀ ਦੇ ਘਰ ਆਉਣ ਤੋਂ ਬਾਅਦ ਬਹੁਤ ਦੁੱਖ ਹੁੰਦਾ। ਪੂਰੇ ਸਾਲ ਦੇ ਇੰਤਜ਼ਾਰ ਤੋਂ ਬਾਅਦ ਗਰਮੀਆਂ ਦੀਆਂ ਛੁੱਟੀਆਂ ਆਉਂਦੀਆਂ ਸਨ। ਮੈਂ ਆਪਣੇ ਘਰ ਵਿੱਚ ਇਕੱਲੀ ਸੀ ਤਾਂ ਨਾਨੀ ਦੇ ਘਰ ਮਾਸੀਆਂ ਦੇ ਧੀਆਂ ਪੁੱਤਰਾਂ ਨਾਲ ਖੇਡਣ ਦਾ ਬੜਾ ਆਨੰਦ ਆਉਂਦਾ ਸੀ। ਮੇਰੀ ਮਾਸੀ ਦੀ ਧੀ ਜੀਤੀ, ਜੋ ਮੇਰੀ ਸਖੀ ਸਹੇਲੀ ਸੀ, ਮੈਂ ਉਸ ਤੋਂ ਇੱਕ ਸਾਲ ਹੀ ਵੱਡੀ ਸੀ। ਸਾਲ ਭਰ ਦੇ ਖੱਟੇ ਮਿੱਠੇ ਪਲ ਅਸੀਂ ਦੋਵਾਂ ਨੇ ਆਪਣੀਆਂ ਯਾਦਾਂ ਦੀ ਪੋਟੜੀ ਵਿੱਚ ਭਰ ਕੇ ਰੱਖੇ ਹੁੰਦੇ ਸਨ। ਨਾਨਕਿਆਂ ਦੀ ਛੱਤ 'ਤੇ ਸੌਂਦੇ ਸਮੇਂ ਤਾਰਿਆਂ ਨੂੰ ਦੇਖਦੇ ਹੋਏ ਅਸੀਂ ਦੋਵੇਂ ਹੌਲੀ-ਹੌਲੀ ਗੱਲਾਂ ਕਰਦੀਆਂ ਰਹਿੰਦੀਆਂ। ਮੇਰੇ ਅੰਗਰੇਜ਼ੀ ਮਾਧਿਅਮ ਸਕੂਲ ਵਿੱਚ ਪੜ੍ਹਨ ਵਾਲੀ, ਵੱਡੇ ਸ਼ਹਿਰ ਵਿੱਚ ਰਹਿਣ ਵਾਲੀ, ਮੰਮੀ ਪਾਪਾ ਦੀ ਇਕਲੌਤੀ ਧੀ ਸੀ। ਦੂਜੇ ਪਾਸੇ ਜੀਤੀ ਸਰਕਾਰੀ ਸਕੂਲ ਵਿੱਚ ਪੜ੍ਹਨ ਵਾਲੀ, ਚਾਰ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੀ ਤੇ ਛੋਟੇ ਜਿਹੇ ਸ਼ਹਿਰ ਤੋਂ ਸੀ। ਜੀਤੀ ਦੇ ਸੁਭਾਅ ਵਿੱਚ ਸਹਿਣਸ਼ੀਲਤਾ ਅਤੇ ਸਿਆਣਪ ਟਾਈਮ ਤੋਂ ਪਹਿਲਾਂ ਹੀ ਆ ਗਈ ਸੀ। ਅਸੀਂ ਦੋਵੇਂ ਜਦੋਂ ਵੀ ਪਿੰਡ ਜਾਂਦੀਆਂ, ਮੰਮੀ ਮੇਰੇ ਪਾਏ ਹੋਏ ਪੁਰਾਣੇ ਕੱਪੜੇ, ਜੁੱਤੀਆਂ, ਸੈਂਡਲਾਂ ਦੀ ਪੰਡ ਬੰਨ੍ਹ ਕੇ ਲੈ ਜਾਂਦੀ ਕਿ ਜੀਤੀ ਜਾਂ ਉਸ ਦੀਆਂ ਭੈਣਾਂ ਪਾ ਲੈਣਗੀਆਂ। ਕਾਫੀ ਦਿਨਾਂ ਤੱਕ ਇਹੀ ਸਿਲਸਿਲਾ ਚੱਲਦਾ ਰਹਿੰਦਾ। ਫਿਰ ਇੱਕ ਵਾਰ ਮਾਸੀ ਨੇ ਮੰਮੀ ਨੂੰ ਮਨ੍ਹਾ ਕਰ ਦਿੱਤਾ ਤੇ ਮੈਨੂੰ ਥੋੜ੍ਹਾ ਬੁਰਾ ਲੱਗਿਆ।
ਮੈਂ ਜਲਦੀ ਹੀ ਸਮਝ ਗਈ ਕਿ ਜੀਤੀ ਕਿੰਨੀ ਆਕੜ ਵਾਲੀ ਹੈ। ਨਾਨੀ ਦਾ ਵੀ ਪਾਪਾ ਪ੍ਰਤੀ ਵਤੀਰਾ ਹੋਰ ਹੁੰਦਾ ਤੇ ਮਾਸੜ ਪ੍ਰਤੀ ਹੋਰ। ਮੇਰੇ ਅਤੇ ਜੀਤੀ ਦੇ ਹਾਲਾਤ ਲਗਭਗ ਇੱਕੋ ਜਿਹੇ ਹੀ ਸਨ। ਹੌਲੀ-ਹੌਲੀ ਮਾਸੀ ਨਾਨੀ ਦੇ ਘਰ ਇਕੱਲੀ ਆਉਣ ਲੱਗ ਪਈ। ਇਸ ਇਕੱਲੇ ਆਉਣ ਦਾ ਕਾਰਨ ਮਾਸੀ ਦੇ ਬੱਚਿਆਂ ਦੀਆਂ ਟਿਕਟਾਂ ਦੇ ਖਰਚੇ ਅਤੇ ਪੜ੍ਹਾਈ ਦਾ ਨੁਕਸਾਨ ਸੀ। ਮੈਂ ਨਾ ਸਮਝ ਸਕੀ। ਫਿਰ ਹੌਲੀ-ਹੌਲੀ ਪੜ੍ਹਾਈ ਵਧਣ ਕਰਕੇ ਮੇਰਾ ਵੀ ਨਾਨਕੇ ਪਿੰਡ ਜਾਣਾ ਘੱਟ ਹੋ ਗਿਆ। ਇੱਕ ਦਿਨ ਨਾਨੀ ਦੇ ਨਾ ਰਹਿਣ ਤੇ ਨਾਨਕੇ ਵੀ ਖਤਮ ਹੋ ਗਏ। ਮੇਰਾ ਅਤੇ ਜੀਤੀ ਦਾ ਚਿੱਠੀਆਂ ਦੁਆਰਾ ਹਾਲ-ਚਾਲ ਪੁੱਛਣਾ ਚੱਲਦਾ ਰਿਹਾ। ਸਾਡੀ ਅਤੇ ਮਾਸੀ ਦੀ ਆਰਥਿਕ ਸਥਿਤੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਨਾਨਾ ਜੀ ਨੇ ਆਪਣੀ ਹੈਸੀਅਤ ਦੇ ਹਿਸਾਬ ਨਾਲ ਵਿਆਹੀਆਂ ਤਾਂ ਆਪਣੀਆਂ ਦੋਵਾਂ ਧੀਆਂ ਨੂੰ ਇੱਕੋ ਜਿਹੇ ਬਰਾਬਰ ਘਰਾਂ ਵਿੱਚ ਸੀ, ਪਰ ਪਾਪਾ ਨੇ ਨੌਕਰੀ ਛੱਡ ਕੇ ਬਿਜ਼ਨਸ ਕਰਨਾ ਸ਼ੁਰੂ ਕੀਤਾ ਤਾਂ ਉਹ ਬਿਜ਼ਨਸ ਵਧੀਆ ਚੱਲ ਪਿਆ ਤੇ ਸਾਡੇ ਪਰਿਵਾਰ ਤੇ ਲਕਸ਼ਮੀ ਦੀ ਕਿਰਪਾ ਹੋਣ ਲੱਗੀ। ਪਰ ਫਿਰ ਮੈਂ ਉਹਨਾਂ ਦੀ ਇਕਲੌਤੀ ਧੀ ਸੀ, ਨਾ ਚਾਹੁੰਦਿਆਂ ਵੀ ਇਕਲੌਤੀ ਹੀ ਰਹੀ, ਕਿਉਂਕਿ ਜੇਕਰ ਮੇਰੇ ਮੰਮੀ ਪਾਪਾ ਮੇਰੇ ਕੋਈ ਦੂਸਰੇ ਭੈਣ ਭਰਾ ਨੂੰ ਜਨਮ ਦਿੰਦੇ ਤਾਂ ਮੇਰੀ ਮਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਸੀ। ਦੂਜੇ ਪਾਸੇ ਮਾਸੜ ਜੀ ਦੇ ਘਰ ਪੁੱਤਰ ਦੇ ਲੋਭ ਕਰਕੇ ਤਿੰਨ ਤਿੰਨ ਧੀਆਂ ਹੋ ਗਈਆਂ, ਫਿਰ ਜਾ ਕੇ ਗਰਨੂਰ ਪੈਦਾ ਹੋਇਆ। ਘੱਟ ਆਮਦਨੀ ਅਤੇ ਵੱਡੇ ਪਰਿਵਾਰ ਦੇ ਕਾਰਨ ਮਾਸੀ ਜੀ ਦੇ ਘਰ ਦੀ ਵਿਵਸਥਾ ਹਮੇਸ਼ਾ ਹੀ ਔਖੀ ਰਹਿੰਦੀ ਸੀ। ਨਾਨੀ ਜੀ ਦੇ ਦੱਸੇ ਅਨੁਸਾਰ ਪਾਪਾ ਅਤੇ ਮਾਸੜ ਜੀ ਦੇ ਵਿਚਕਾਰ ਹਮੇਸ਼ਾ ਸਾਂਢੂਆਂ ਵਾਲੀ ਮੁੱਠ ਭੇੜ ਹੁੰਦੀ ਰਹਿੰਦੀ, ਜਿਸ ਕਾਰਨ ਨਾ ਤਾਂ ਪਾਪਾ ਕਦੀ ਮਾਸੜ ਜੀ ਦੇ ਘਰ ਜਾਂਦੇ ਸਨ ਤੇ ਨਾ ਹੀ ਮਾਸੜ ਜੀ ਕਦੀ ਸਾਡੇ ਘਰ ਆਉਂਦੇ ਸਨ। ਹਾਂ, ਮੰਮੀ ਅਤੇ ਮਾਸੀ ਦੇ ਪਿਆਰ ਵਿੱਚ ਕਦੀ ਫਰਕ ਨਹੀਂ ਪਿਆ। ਜਿਸ ਸਾਲ ਮੈਂ ਐਮਏ ਕੀਤੀ, ਉਸ ਸਾਲ ਅਚਾਨਕ ਮਾਂ ਨੂੰ ਮਾਸੀ ਦੀ ਯਾਦ ਆ ਰਹੀ ਸੀ। ਮਾਸੀ ਨੂੰ ਮਿਲੇ ਕਾਫੀ ਸਮਾਂ ਹੋ ਗਿਆ ਸੀ। ਹੁਣ ਉਹ ਅਤੇ ਮੰਮੀ ਆਪਣੀ ਮਾਸੀ ਨੂੰ ਮਿਲਣ ਲਈ ਰੇਲ ਗੱਡੀ ਰਾਹੀਂ ਜਲੰਧਰ ਆਏ ਸਨ। ਜਦੋਂ ਅਸੀਂ ਮਾਸੀ ਘਰ ਪਹੁੰਚੇ ਤਾਂ ਸਾਨੂੰ ਦੇਖ ਕੇ ਮਾਸੀ ਪਾਗਲ ਹੋ ਗਈ। ਖੁਸ਼ ਤਾਂ ਮਾਸੜ ਜੀ ਵੀ ਲੱਗ ਰਹੇ ਸਨ, ਪਰ ਉਹਨਾਂ ਦੀ ਖੁਸ਼ੀ ਦੇ ਪਿੱਛੇ ਲੁਕੀਆਂ ਫਿਕਰਾਂ ਦੀਆਂ ਲਕੀਰਾਂ ਨੂੰ ਮੈਂ ਸਪਸ਼ਟ ਦੇਖ ਲਿਆ। ਜੀਤੀ, ਭੋਲੀ, ਨਿੰਦਰ ਅਤੇ ਗਰਨੂਰ ਸਾਰੇ ਵੱਡੇ ਹੋ ਗਏ ਸਨ। ਧੀਆਂ ਦੇ ਪਿਓ ਨੂੰ ਕਿੰਨੀ ਫਿਕਰ ਰਹਿੰਦੀ ਹੈ, ਇਸ ਗੱਲ ਦਾ ਅਨੁਭਵ ਸ਼ਾਇਦ ਮੈਂ ਉਸ ਸਮੇਂ ਇੰਨੀ ਡੂੰਘਾਈ ਨਾਲ ਮਹਿਸੂਸ ਨਹੀਂ ਕਰ ਸਕਦੀ ਸੀ। ਅਗਲੇ ਦਿਨ ਸਵੇਰੇ ਚਾਹ ਪੀਂਦਿਆਂ ਵਕਤ ਮਾਸੜ ਜੀ ਨੇ ਮੇਰੇ ਤੋਂ ਪੁੱਛ ਹੀ ਲਿਆ ਕਿ ਧੀਏ, ਹੁਣ ਐਮਏ ਤੋਂ ਬਾਅਦ ਕੀ ਕਰਨਾ ਹੈ, ਕੁਝ ਸੋਚਿਆ ਹੈ? ਇਹ ਗੱਲ ਮੈਨੂੰ ਸਮਝ ਆ ਰਹੀ ਸੀ ਕਿ ਉਹਨਾਂ ਦਾ ਇਰਾਦਾ ਘੁਮਾ ਫਿਰਾ ਕੇ ਮੇਰੇ ਵਿਆਹ ਬਾਰੇ ਪੁੱਛਣ ਦਾ ਹੈ। ਅਜੇ ਤੱਕ ਮੇਰੇ ਘਰ ਵਿੱਚ ਮੇਰੇ ਵਿਆਹ ਦੀ ਚਰਚਾ ਸ਼ੁਰੂ ਨਹੀਂ ਹੋਈ ਸੀ, ਤਾਂ ਮੈਂ ਝੱਟ ਬੋਲ ਪਈ, ਅਜੇ ਤਾਂ ਸੋਚਣਾ ਹੈ ਮਾਸੜ ਜੀ, ਨਾਲ ਹੀ ਸਰਕਾਰੀ ਨੌਕਰੀ ਦੀ ਤਿਆਰੀ ਵੀ ਕਰਦੀ ਰਹਾਂਗੀ, ਸ਼ਾਇਦ ਕਿਸਮਤ ਸਾਥ ਦੇ ਜਾਵੇ ਅਤੇ ਨਾਲ ਹੀ PhD ਪੂਰੀ ਕਰਕੇ ਆਪਣੇ ਨਾਮ ਦੇ ਅੱਗੇ ਡਾਕਟਰ ਵੀ ਲਗਾ ਲਵਾਂਗੀ।
ਭੈਣ ਜੀ, ਤੇਰੀ ਤਾਂ ਇੱਕ ਹੀ ਧੀ ਹੈ, ਤੂੰ ਭਾਵੇਂ ਐਮ.ਏ. ਕਰਵਾ ਜਾਂ ਡਬਲ ਐਮ.ਏ. ਜਾਂ ਫਿਰ ਪੀ.ਐਚ.ਡੀ., ਇਸ ਨੂੰ ਪੜ੍ਹਾ ਲਿਖਾ ਤੇ ਵਿਆਹ ਕੇ ਗੰਗਾ ਨਹਾ ਲਵੇਂਗੀ। ਸਾਡੇ ਤੋਂ ਪੁੱਛ, ਤਿੰਨ-ਤਿੰਨ ਧੀਆਂ ਛਾਤੀ ਤੇ ਖੂਨ ਪੀਣ ਲਈ ਬੈਠੀਆਂ ਹਨ। ਗਰਨੂਰ ਜਦੋਂ ਤੱਕ ਵੱਡਾ ਹੋਵੇਗਾ, ਅਸੀਂ ਤਾਂ ਕੰਗਾਲ ਹੋ ਚੁੱਕੇ ਹੋਵਾਂਗੇ। ਮਾਸੀ ਨੇ ਇੱਕ ਲੰਬਾ ਸਾਹ ਲੈ ਕੇ ਆਪਣੇ ਦਿਲ ਦੀ ਗੱਲ ਕਰ ਹੀ ਦਿੱਤੀ। ਮੈਂ ਵੇਖਿਆ ਕਿ ਗੁਸਲਖਾਨੇ ਚੋਂ ਨਹਾ ਕੇ ਜੀਤੀ ਨਿਕਲੀ ਤੇ ਆਪਣੇ ਚਿਹਰੇ ਦਾ ਦੁੱਖ ਛੁਪਾ ਲਿਆ, ਜਿਵੇਂ ਉਸਨੇ ਕੁਝ ਸੁਣਿਆ ਹੀ ਨਾ ਹੋਵੇ। ਗੁੱਸਾ ਤਾਂ ਬਹੁਤ ਆਇਆ, ਦਿਲ ਕਰੇ ਮਾਸੀ ਨੂੰ ਕਹਿ ਦੇਵਾਂ ਕਿ ਜੰਮੀਆਂ ਵੀ ਤਾਂ ਤੁਸੀਂ ਹੀ ਸੀ, ਤਾਂ ਹੁਣ ਕੋਸ ਕਿਉਂ ਰਹੇ ਜੀ? ਪਰ ਅਜੇ ਇਹਨਾਂ ਸਭ ਗੱਲਾਂ ਦੀ ਮੇਰੀ ਉਮਰ ਹੀ ਨਹੀਂ ਸੀ। ਹਾਂ, ਮੰਮੀ ਨੇ ਗੱਲ ਸੰਭਾਲ ਲਈ ਕਿ ਭੈਣ ਜੀ, ਇਸ ਤਰ੍ਹਾਂ ਨਹੀਂ ਹੁੰਦਾ, ਧੀਆਂ ਵੀ ਆਪਣੀ ਹੀ ਕਿਸਮਤ ਲੈ ਕੇ ਆਉਂਦੀਆਂ ਹਨ। ਤੇਰੀਆਂ ਧੀਆਂ ਤਾਂ ਹੀਰਿਆਂ ਵਰਗੀਆਂ ਨੇ, ਵੇਖੀਂ ਝੱਟ-ਪੱਟ ਸਭ ਕੁਝ ਹੋ ਜਾਵੇਗਾ, ਪਤਾ ਵੀ ਨਹੀਂ ਚੱਲਣਾ। ਉਦੋਂ ਹੀ ਮਾਸੀ ਤੇ ਮਾਸੜ ਜੀ ਨੇ ਦੱਸਿਆ ਕਿ ਉਹ ਜੀਤੀ ਦੇ ਵਿਆਹ ਲਈ ਕਿੰਨੇ ਫਿਕਰਮੰਦ ਰਹਿੰਦੇ ਹਨ। ਜੀਤੀ ਲਈ ਰਿਸ਼ਤੇ ਤਾਂ ਬਹੁਤ ਆਉਂਦੇ ਹਨ, ਪਰ ਹਰ ਵਾਰ ਗੱਲ ਦਹੇਜ ਦੇ ਲੈਣ-ਦੇਣ ਤੇ ਆ ਕੇ ਰੁਕ ਜਾਂਦੀ ਹੈ। ਜੀਤੀ ਮਾਸੀ ਨੂੰ ਪਿਆਰੀ ਤਾਂ ਕਦੇ ਵੀ ਨਹੀਂ ਸੀ, ਹੁੰਦੀ ਵੀ ਕਿਵੇਂ? ਜੰਮਣ ਪਿੱਛੋਂ ਭਰਾ ਲਿਆਉਣ ਦੀ ਬਜਾਏ ਦੋ-ਦੋ ਭੈਣਾਂ ਦੀ ਬਾਂਹ ਫੜ ਕੇ ਜੂ ਲੈ ਆਈ ਸੀ। ਬਚਪਨ ਵਿੱਚ ਨਾਨੀ ਦੇ ਘਰ ਵਿੱਚ ਜੀਤੀ ਦੇ ਪ੍ਰਤੀ ਉਹਨਾਂ ਦੇ ਅਪਸ਼ਬਦ ਸੁਣ ਕੇ ਮੈਂ ਦੁਖੀ ਹੋ ਜਾਂਦੀ ਸੀ। ਨਾ ਸਮਝੀ ਦੀ ਉਮਰ ਸੀ, ਪਰ ਅੱਜ ਸਮਝ ਆਉਂਦੀ ਹੈ ਕਿ ਮਿਡਲ ਕਲਾਸ ਪਰਿਵਾਰਾਂ ਵਿੱਚ ਹਮੇਸ਼ਾ ਧੀਆਂ ਨੂੰ ਬੋਝ ਸਮਝਿਆ ਜਾਂਦਾ ਸੀ। ਇਹ ਗੱਲ ਉਦੋਂ ਵੀ ਮੇਰੀ ਸਮਝ ਤੋਂ ਪਰਾਂ ਸੀ। ਬਚਪਨ ਵਿੱਚ ਹੀ ਮੈਂ ਦੇਖਦੀ ਸੀ ਕਿ ਜੀਤੀ ਛੋਟੀ ਉਮਰੇ ਹੀ ਬੇਹੱਦ ਗੰਭੀਰ ਤੇ ਸਮਝਦਾਰ ਹੋ ਚੁੱਕੀ ਸੀ। ਜਿਸ ਸਮੇਂ ਮੈਂ ਆਪਣੇ ਕੰਮ ਲਈ ਮੰਮੀ ਨੂੰ ਸੱਦਦੀ ਸੀ, ਜੀਤੀ ਆਪਣੇ ਛੋਟੇ ਭੈਣ ਭਰਾਵਾਂ ਨੂੰ ਵੀ ਸੰਭਾਲਦੀ ਸੀ, ਉਹਨਾਂ ਦਾ ਪੂਰਾ ਖਿਆਲ ਰੱਖਦੀ ਸੀ। ਮਾਸੀ ਅਤੇ ਨਾਨੀ ਦੇ ਪਤਾ ਨਹੀਂ ਕਿੰਨੇ ਹੀ ਕੰਮਕਾਜ ਬਿਨਾਂ ਕਹੇ ਹੀ ਕਰ ਦਿੰਦੀ ਸੀ। ਇੱਥੋਂ ਤੱਕ ਕਿ 12 ਸਾਲ ਦੀ ਉਮਰ ਵਿੱਚ ਉਹ ਬਿਨਾਂ ਝਿਜਕੇ ਆਪਣੇ 1.5 ਸਾਲ ਦੇ ਛੋਟੇ ਭਰਾ ਦੀ ਪੋਟੀ ਵੀ ਸਾਫ਼ ਕਰ ਦਿੰਦੀ ਸੀ, ਜਦੋਂ ਕਿ ਮਾਸੀ, ਨਾਨੀ ਅਤੇ ਮੰਮੀ ਨਾਲ ਗੱਲਾਂ ਮਾਰਦੀ ਰਹਿੰਦੀ ਸੀ। ਉਸ ਦਿਨ ਮਾਸੜ ਜੀ ਨੇ ਦੱਸਿਆ ਕਿ ਬੜੀ ਮੁਸ਼ਕਿਲ ਨਾਲ ਗੱਲ ਇੱਥੋਂ ਤੱਕ ਪਹੁੰਚੀ ਹੈ ਕਿ ਲੜਕੇ ਵਾਲਿਆਂ ਨੇ ਕਿਹਾ ਹੈ ਸਭ ਠੀਕ ਹੈ, ਤੁਹਾਡੇ ਬਜਟ ਦੇ ਹਿਸਾਬ ਨਾਲ ਸਾਨੂੰ ਦਾਜ ਮਨਜ਼ੂਰ ਹੈ। ਆਪਣੀ ਹੈਸੀਅਤ ਦੇ ਹਿਸਾਬ ਨਾਲ ਤੁਸੀਂ ਜੋ ਦੇਣਾ ਚਾਹੁੰਦੇ ਹੋ, ਲਿਸਟ ਬਣਾ ਕੇ ਅਸੀਂ ਦੇ ਦੇਵਾਂਗੇ। ਮਾਸੀ ਅਤੇ ਮਾਸੜ ਜੀ ਥੋੜ੍ਹੇ ਹੈਰਾਨੀ ਵਿੱਚ ਸਨ, ਲੇਕਿਨ ਮੰਮੀ ਨੇ ਕਿਹਾ, ਇਸ ਰਿਸ਼ਤੇ ਨੂੰ ਹੱਥ ਤੋਂ ਨਾ ਜਾਣ ਦਿਓ ਭੈਣ ਜੀ। ਹੋ ਸਕਦਾ ਹੈ ਜੀਤੀ ਦੀ ਫੋਟੋ ਵੇਖ ਕੇ ਹੀ ਉਹਨਾਂ ਨੇ ਇਹ ਫੈਸਲਾ ਲਿਆ ਹੋਵੇ। ਮੰਮੀ ਵੀ ਇਸ ਗੱਲ ਤੋਂ ਸੰਤੁਸ਼ਟ ਸੀ ਕਿ ਉਹਨਾਂ ਦੇ ਸਾਹਮਣੇ ਹੀ ਜੀਤੀ ਦਾ ਵਿਆਹ ਤੈਅ ਹੋ ਗਿਆ। ਸੱਚ ਵਿੱਚ ਦੋਵੇਂ ਭੈਣਾਂ ਦੀ ਆਰਥਿਕ ਸਥਿਤੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ, ਲੇਕਿਨ ਦੋਵੇਂ ਭੈਣਾਂ ਵਿੱਚ ਪਿਆਰ ਬਹੁਤ ਸੀ।
ਮੰਮੀ ਦੇ ਅਚਾਨਕ ਆ ਜਾਣ ਨਾਲ ਮਾਸੀ ਨੂੰ ਸਹਿਯੋਗ ਮਿਲ ਗਿਆ ਸੀ। ਜੀਤੀ ਦਾ ਹੋਣ ਵਾਲਾ ਘਰ ਵਾਲਾ ਸਰਕਾਰੀ ਨੌਕਰੀ ਕਰਦਾ ਸੀ। ਮਾਸੜ ਜੀ ਇਸ ਗੱਲ ਤੋਂ ਸੰਤੁਸ਼ਟ ਸਨ ਕਿ ਉਹਨਾਂ ਕੋਲ ਨੌਕਰ ਚਾਕਰ, ਰੁਪਈਆ, ਪੈਸਾ, ਰੁਤਬਾ ਸਭ ਹੈ। ਸਾਡੀ ਜੀਤੀ ਰਾਜ ਕਰੇਗੀ। ਇਸ ਦੌਰਾਨ ਮੈਂ ਦੇਖਿਆ ਕਿ ਜੀਤੀ ਮੈਨੂੰ ਕਿਤੇ ਖੁਸ਼ ਨਜ਼ਰ ਨਹੀਂ ਆ ਰਹੀ ਸੀ ਤੇ ਉਹ ਬੇਮਨ ਤੋਂ ਇਸ ਫੈਸਲੇ ਲਈ ਹਾਂ ਕਹਿ ਰਹੀ ਸੀ। ਉਸ ਦੇ ਚਿਹਰੇ ਤੇ ਕੋਈ ਖੁਸ਼ੀ ਜਾਂ ਰੌਣਕ ਦਿਖਾਈ ਨਹੀਂ ਦੇ ਰਹੀ ਸੀ। ਮੇਰੇ ਤੋਂ ਰਿਹਾ ਨਾ ਗਿਆ ਤੇ ਮੌਕਾ ਵੇਖ ਕੇ ਮੈਂ ਉਸ ਨੂੰ ਘੇਰ ਲਿਆ ਤੇ ਪੁੱਛਿਆ ਕਿ ਜੀਤੀ, ਮੈਨੂੰ ਨਹੀਂ ਦੱਸੇਂਗੀ ਕਿ ਤੂੰ ਇੰਨੀ ਉਦਾਸ ਕਿਉਂ ਹੈ? ਨਹੀਂ ਦੀਦੀ, ਇਹੋ ਜਿਹਾ ਕੁਝ ਵੀ ਨਹੀਂ ਹੈ, ਉਹ ਅੱਖਾਂ ਚੁਰਾਉਂਦੇ ਹੋਏ ਕਹਿਣ ਲੱਗੀ। ਲੇਕਿਨ ਮੈਂ ਸਮਝ ਗਈ ਸੀ ਕਿ ਉਸ ਦੀਆਂ ਅੱਖਾਂ ਤੇ ਉਸ ਦੇ ਬੋਲੇ ਹੋਏ ਬੋਲਾਂ ਨਾਲ ਮੇਲ ਨਹੀਂ ਖਾ ਰਹੀਆਂ ਸਨ। ਮੈਂ ਵੀ ਸੋਚ ਲਿਆ ਕਿ ਅੱਜ ਨਹੀਂ ਤੇ ਕੱਲ੍ਹ ਜੀਤੀ ਸਭ ਕੁਝ ਦੱਸ ਹੀ ਦੇਵੇਗੀ। ਉਧਰ ਮਾਸੀ ਮੰਮੀ ਨੂੰ ਦਹੇਜ ਦੀ ਸਮਾਨ ਦੀ ਲਿਸਟ ਦਿਖਾ ਰਹੀ ਸੀ ਤਾਂ ਸਭ ਮਾਸੀ ਹੁਣਾਂ ਦੇ ਹਿਸਾਬ ਨਾਲ ਠੀਕ ਸੀ। ਬਾਕੀ ਥੋੜ੍ਹਾ ਬਹੁਤਾ ਘਾਟਾ ਵਾਧਾ ਤਾਂ ਹੋ ਹੀ ਜਾਂਦਾ ਹੈ। ਮਾਸੀ ਹੁਰਾਂ ਦਾ ਘਰ ਬੜੇ ਜੋੜ ਤੋੜ ਲਗਾ ਕੇ ਚੱਲ ਰਿਹਾ ਸੀ। ਚਾਰ ਬੱਚਿਆਂ ਦੇ ਪਰਿਵਾਰ ਵਿੱਚ ਹਰ ਮਹੀਨੇ ਬਚਤ ਦੀ ਗੁੰਜਾਇਸ਼ ਨਾ ਦੇ ਬਰਾਬਰ ਰਹਿੰਦੀ ਸੀ। ਲੇਕਿਨ ਮਾਸੜ ਜੀ ਤੋਂ ਛੁਪਾ ਕੇ ਕੁਝ ਪੈਸੇ ਮੰਮੀ ਨੇ ਦਿੱਤੇ ਤੇ ਕੁਝ ਮਾਸੀ ਦੀ ਇੱਟਾਂ ਵਾਲੀ ਨਣਦ ਨੇ ਵੀ ਹੱਥ ਵੰਡਾਇਆ। ਥੋੜ੍ਹਾ ਬਹੁਤ ਮਾਸੀ ਮਾਸੜ ਨੇ ਜੋੜਿਆ ਹੋਇਆ ਸੀ ਤਾਂ ਲੱਗਿਆ ਜੀਤੀ ਦਾ ਭਾਰ ਹੌਲਾ ਹੋ ਜਾਵੇਗਾ। ਅਸੀਂ ਸਾਰੇ ਮਾਸੀ ਦੇ ਘਰ ਤੋਂ ਵਾਪਸ ਆ ਗਏ। ਜੀਤੀ ਦੇ ਵਿਆਹ ਦੀ ਖੁਸ਼ੀ ਮੈਨੂੰ ਵੀ ਸੀ। 3 ਮਹੀਨੇ ਬਾਅਦ ਹੀ ਵਿਆਹ ਦੀ ਤਰੀਕ ਪੱਕੀ ਹੋਈ ਸੀ। ਮੈਂ ਵੀ ਹਰ ਰਸਮ ਲਈ ਨਵੇਂ ਕੱਪੜੇ ਬਣਵਾ ਲਏ ਸਨ। ਵਿਆਹ ਵਿੱਚ ਕੁਝ ਹੀ ਦਿਨ ਬਾਕੀ ਸਨ ਕਿ ਅਚਾਨਕ ਮਾਸੀ ਦੀ ਕਾਲ ਆਈ ਕਿ ਸ਼ਿੰਦਰ ਭੈਣ ਜੀ, ਜਲਦੀ ਆ ਜਾਓ, ਵਿਆਹ ਬਾਰੇ ਕੋਈ ਜ਼ਰੂਰੀ ਗੱਲਬਾਤ ਕਰਨੀ ਹੈ। ਬਸ ਅਗਲੀ ਗੱਡੀ ਤੋਂ ਅਸੀਂ ਸਾਰੇ ਜਲੰਧਰ ਵੱਲ ਤੁਰ ਪਏ। ਇੱਥੇ ਆ ਕੇ ਪਤਾ ਲੱਗਿਆ ਕਿ ਅਚਾਨਕ ਹੀ ਮੁੰਡੇ ਦੇ ਪਿਓ ਦਾ ਖੱਤ ਆਇਆ ਹੈ, ਜਿਸ ਵਿੱਚ ਉਹਨਾਂ ਨੇ ਬੜੇ ਪਿਆਰ ਨਾਲ ਲਿਖਿਆ ਹੈ ਕਿ ਤੁਹਾਡੇ ਬਜਟ ਅਨੁਸਾਰ ਮੈਂ ਤਾਂ ਸੰਤੁਸ਼ਟ ਹਾਂ, ਪਰ ਉਹਨਾਂ ਦੇ ਬੇਟੇ ਨੇ ਆਪਣੇ ਮੂੰਹ ਤੋਂ ਦੋ ਤਿੰਨ ਚੀਜ਼ਾਂ ਦੀ ਮੰਗ ਕੀਤੀ ਹੈ, ਵਿੱਚ ਉਹਨਾਂ ਨੂੰ ਵੀ ਸ਼ਾਮਲ ਕਰ ਲਓ ਤਾਂ ਉਹਨਾਂ ਦਾ ਮਾਣ ਤਾਣ ਰੱਖਿਆ ਜਾਏਗਾ। ਚੀਜ਼ਾਂ ਬੜੀਆਂ ਹੀ ਆਮ ਹਨ, ਫਿਰ ਸਰਕਾਰੀ ਨੌਕਰੀ ਵਾਲਾ ਮੁੰਡਾ ਲੱਭਿਆ ਹੈ ਤੁਸੀਂ, ਤਾਂ ਥੋੜ੍ਹਾ ਬਹੁਤ ਅੱਗੇ ਪਿੱਛੇ ਤਾਂ ਕਰਨਾ ਹੀ ਪਵੇਗਾ। ਖੱਤ ਪੜ੍ਹ ਕੇ ਸਾਰਿਆਂ ਨੇ ਸਿਰ ਫੜ ਲਏ। ਉਹ ਛੋਟੀਆਂ-ਮੋਟੀਆਂ ਚੀਜ਼ਾਂ ਇਹ ਸਨ: ਇੱਕ ਮਰੂਤੀ ਕਾਰ, ਇੱਕ ਫਰਿੱਜ ਤੇ 2 ਤੋਲੇ ਦੀ ਸੋਨੇ ਦੀ ਚੈਨ। ਇਹ ਮੰਗਾਂ ਮਾਸੀ ਦੇ ਪਰਿਵਾਰ ਤੇ ਬਿਜਲੀ ਦੀ ਤਰ੍ਹਾਂ ਡਿੱਗ ਪਈਆਂ ਸਨ। ਮਤਲਬ 3-4 ਲੱਖ ਰੁਪਏ ਹੋਰ ਚਾਹੀਦੇ ਸਨ।
ਪਿਛਲੇ ਕੁਝ ਮਹੀਨੇ ਪਹਿਲਾਂ ਹੀ ਮਾਸੜ ਜੀ ਨੇ ਆਪਣੇ ਲਈ ਬੈਂਕ ਤੋਂ ਲੋਨ ਲੈ ਕੇ ਮਰੂਤੀ ਕਾਰ ਖਰੀਦੀ ਸੀ। ਹਰ ਮਹੀਨੇ ਘਰ ਤੋਂ ਦਫ਼ਤਰ ਆਉਣ ਜਾਣ ਵਿੱਚ ਕਾਫੀ ਸਮਾਂ ਤੇ ਕਿਰਾਇਆ ਲੱਗਦਾ ਸੀ ਤੇ ਉਹਨਾਂ ਦੇ ਨਾਲ ਦਫ਼ਤਰ ਵਿੱਚ ਸਾਰੇ ਕਰਮਚਾਰੀਆਂ ਕੋਲ ਕਾਰਾਂ ਸਨ। ਕਾਰ ਲੈਣ ਤੋਂ ਬਾਅਦ ਭੋਲੀ ਅਤੇ ਗਰਨੂਰ ਨੂੰ ਵੀ ਉਹ ਦਫ਼ਤਰ ਜਾਂਦੇ ਸਮੇਂ ਸਕੂਲ ਛੱਡ ਆਉਂਦੇ ਸਨ। ਸੋਚਿਆ ਕਿ ਹੌਲੀ-ਹੌਲੀ ਬੈਂਕ ਦਾ ਉਧਾਰ ਵੀ ਚੁਕਾ ਦੇਵਾਂਗੇ, ਪਰ ਉਹਨਾਂ ਨੂੰ ਇਹ ਨਹੀਂ ਸੋਚਿਆ ਸੀ ਕਿ ਉਹਨਾਂ ਦੀ ਕਾਰ ਵੇਖ ਕੇ ਮੁੰਡੇ ਵਾਲੇ ਵੀ ਕਾਰ ਮੰਗਣ ਲੱਗ ਪੈਣਗੇ। ਮੰਮੀ ਨੇ ਮਾਸੀ ਨੂੰ ਚੋਰੀ ਛੁਪੇ ਜੋ ਵੀ ਪੈਸੇ ਦਿੱਤੇ ਸੀ, ਉਹ ਤਾਂ ਛਿਪੇ ਹੀ ਰਹਿ ਗਏ। ਫਿਰ ਉਹਨਾਂ ਨੇ ਮਾਸੜ ਜੀ ਨੂੰ ਕੁਝ ਉਧਾਰ ਪੈਸੇ ਦੇਣ ਬਾਰੇ ਸੋਚਿਆ, ਪਰ ਉਹਨਾਂ ਨੇ ਮਨ੍ਹਾ ਕਰ ਦਿੱਤਾ। ਉਹ ਬਹੁਤ ਆਕੜ ਖੋੜੇ ਵਿਅਕਤੀ ਸਨ। ਉਹਨਾਂ ਦੇ ਅਸੂਲਾਂ ਨੂੰ ਇਹ ਵਾਰਾ ਨਹੀਂ ਖਾਂਦਾ ਸੀ। ਫਿਰ ਪਾਪਾ ਦੇ ਸਾਹਮਣੇ ਉਹ ਆਪਣੇ ਆਪ ਨੂੰ ਨੀਚਾ ਨਹੀਂ ਦਿਖਾਉਣਾ ਚਾਹੁੰਦੇ ਸਨ। ਮਾਸੀ, ਮਾਸੜ ਜੀ ਅਤੇ ਮੰਮੀ ਸਾਰਾ ਦਿਨ ਜੋੜ-ਤੋੜ ਵਿੱਚ ਲੱਗੇ ਰਹੇ। ਅੱਕ ਹਾਰ ਕੇ ਮਾਸੜ ਜੀ ਨੇ ਮਾਸੀ ਨੂੰ ਉਸ ਦਾ ਵਿਆਹ ਵਾਲਾ ਸੋਨੇ ਦਾ ਹਾਰ ਵੇਚਣ ਦੀ ਗੱਲ ਕਹੀ। ਉਸ ਨੂੰ ਵੇਚ ਕੇ ਘੱਟੋ-ਘੱਟ ਚੈਨ ਤੇ ਫਰਿੱਜ ਤਾਂ ਆ ਹੀ ਸਕਦੇ ਸਨ। ਮਾਸੀ ਦਾ ਮੂੰਹ ਉਤਰ ਗਿਆ ਤੇ ਉਹ ਫਿਕਰਾਂ ਵਿੱਚ ਪੈ ਗਈ। ਫਿਰ ਮੰਮੀ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਸ਼ਿੰਦਰ, ਫਰਿੱਜ ਤਾਂ ਮੈਂ ਦੇ ਦੇਵਾਂਗੀ, ਬਾਕੀ ਤੂੰ ਦੇਖ। ਮਾਸੀ ਦੀ ਇੱਟਾਂ ਵਾਲੀ ਨਨਾਣ ਨੇ ਚੈਨ ਲਈ ਹਾਮੀ ਭਰ ਦਿੱਤੀ। ਸਾਰਿਆਂ ਦੀ ਇਹੀ ਇੱਛਾ ਸੀ ਕਿ ਜੀਤੀ ਦਾ ਦਾਜ ਭਾਵੇਂ ਕੁਝ ਜ਼ਿਆਦਾ ਹੋ ਜਾਵੇ, ਪਰ ਉਹ ਸੁਖੀ ਰਹੇ। ਮਾਸੜ ਜੀ ਮਰੂਤੀ ਲਈ ਬੜੇ ਹੀ ਉਲਝਣ ਵਿੱਚ ਪਏ ਹੋਏ ਸਨ। ਇੱਕ ਮਨ ਕਹਿੰਦਾ ਸੀ ਕਿ ਕਾਰ ਲਈ ਲੜਕੇ ਵਾਲਿਆਂ ਤੋਂ ਮਾਫੀ ਮੰਗ ਲਵਾਂ, ਦੂਜੇ ਪਾਸੇ ਦਿਲ ਕਹਿ ਰਿਹਾ ਸੀ ਕਿ ਕਿਤੇ ਕਾਰ ਪਿੱਛੇ ਧੀ ਦਾ ਰਿਸ਼ਤਾ ਹੀ ਨਾ ਟੁੱਟ ਜਾਵੇ। ਜੀਤੀ ਸਭ ਤੋਂ ਵੱਡੀ ਸੀ। ਮਾਸੜ ਜੀ ਦੀ ਦੇਖਭਾਲ ਦੀ ਜ਼ਿੰਮੇਵਾਰੀ ਵੀ ਉਸਨੇ ਲਈ ਸੀ। ਸਵੇਰੇ ਚਾਹ ਦੇਣਾ, ਦਫ਼ਤਰ ਲਈ ਟਿਫਨ ਤਿਆਰ ਕਰਨਾ, ਰਾਤ ਨੂੰ ਉਹਨਾਂ ਦੇ ਸਿਰ ਤੇ ਤੇਲ ਲਗਾਉਣਾ। ਇਹ ਕਹਿ ਸਕਦੇ ਹਾਂ ਕਿ ਜੀਤੀ ਇੱਕ ਧੀ ਨਹੀਂ, ਬਲਕਿ ਮਾਵਾਂ ਦੀ ਤਰ੍ਹਾਂ ਆਪਣੇ ਪਿਓ ਦੀ ਸੇਵਾ ਕਰਦੀ ਰਹੀ ਅਤੇ ਮਾਸੜ ਜੀ ਦਾ ਪਿਆਰ ਵੀ ਆਪਣੀ ਧੀ ਲਈ ਬਹੁਤ ਸੀ। ਉਹ ਜੀਤੀ ਨੂੰ ਦੇਖਦੇ ਤਾਂ ਸਮਾਜ ਦੇ ਰੂੜੀਵਾਦੀ ਰਿਵਾਜਾਂ ਨੂੰ ਕੋਸਣ ਲੱਗਦੇ। ਜੀਤੀ ਹੁਸ਼ਿਆਰ ਸੀ। ਜੇਕਰ ਉਸ ਦੀ ਜਗ੍ਹਾ ਤੇ ਬੇਟਾ ਹੁੰਦਾ, ਕੀ ਉਸ ਨੂੰ ਅਫਸਰ ਨਾ ਬਣਾਉਂਦੇ? ਉਹ ਸੁਣਦੇ ਰਹਿੰਦੇ, ਪਰ ਮੂੰਹੋਂ ਕੁਝ ਨਾ ਕਹਿੰਦੇ। ਜੀਤੀ ਲਈ ਉਹਨਾਂ ਨੂੰ ਆਪਣੀ ਮਰੂਤੀ ਦਾ ਬਲੀਦਾਨ ਦੇਣਾ ਹੀ ਪਵੇਗਾ। ਸਹੀ ਢੰਗ ਨਾਲ ਰੱਖੀ ਹੋਈ ਕਾਰ 6 ਮਹੀਨਿਆਂ ਬਾਅਦ ਵੀ ਨਵੀਂ ਨਕੋਰ ਹੀ ਲੱਗਦੀ ਸੀ। ਹਾਰ ਕੇ ਫੈਸਲਾ ਲਿਆ ਗਿਆ ਕਿ ਜੀਤੀ ਦੇ ਦਹੇਜ ਵਿੱਚ ਮਾਸੜ ਜੀ ਦੀ ਮਰੂਤੀ ਕਾਰ ਹੀ ਦਿੱਤੀ ਜਾਵੇਗੀ। ਜੀਤੀ ਦੇ ਵਿਆਹ ਦੇ ਕਾਰਨ ਮਾਸੀ ਦੇ ਘਰ ਵਿੱਚ ਕਲੇਸ਼ ਅਤੇ ਉਦਾਸੀ ਛਾਈ ਹੋਈ ਸੀ। ਇੱਕ ਸ਼ਾਮ ਨੂੰ ਛੱਤ ਤੇ ਅਸਮਾਨ ਵੱਲ ਦੇਖਦੀ ਹੋਈ ਮੈਂ ਜੀਤੀ ਨੂੰ ਪੁੱਛਿਆ ਕਿ ਕੀ ਗੱਲ ਹੈ ਜੀਤੀ, ਤੇਰੇ ਮਨ ਵਿੱਚ ਕੋਈ ਗੱਲ ਹੈ ਤਾਂ ਦੱਸ। ਜ਼ਿੰਦਗੀ ਭਰ ਰੋਣ ਤੋਂ ਚੰਗਾ ਹੈ ਕਿ ਇਸ ਵਿਆਹ ਤੋਂ ਹੀ ਨਾਂਹ ਕਰ ਦੇ।
ਜੀਤੀ ਪਹਿਲਾਂ ਤਾਂ ਕੁਝ ਦੇਰ ਟੁਕਰ-ਟੁਕਰ ਵੇਖਦੀ ਰਹੀ, ਫਿਰ ਉੱਚੀ-ਉੱਚੀ ਰੋ ਪਈ ਕਿ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ ਦੀਦੀ, ਅਜੇ ਮੈਂ ਹੋਰ ਪੜ੍ਹਨਾ ਚਾਹੁੰਦੀ ਹਾਂ। ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹਾਂ ਤੇ ਪਿਤਾ ਜੀ ਦਾ ਸਹਾਰਾ ਬਣਨਾ ਚਾਹੁੰਦੀ ਹਾਂ। ਵਿਆਹ ਦੀ ਤਰੀਕ ਮੇਰੇ ਪੇਪਰਾਂ ਤੋਂ ਪਹਿਲਾਂ ਆ ਰਹੀ ਹੈ। ਇਸ ਤਰ੍ਹਾਂ ਫਾਈਨਲ ਦੇ ਪੇਪਰ ਵੀ ਨਹੀਂ ਦੇ ਸਕਾਂਗੀ। ਹੁਣ ਸਭ ਕੁਝ ਸਹੁਰੇ ਪਰਿਵਾਰ 'ਤੇ ਹੀ ਨਿਰਭਰ ਹੈ। ਕਿਵੇਂ ਕਹਿ ਦੇਵਾਂ ਕਿ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ? ਮੇਰੇ ਪਿਛਲੇ ਤਿੰਨ ਭੈਣ ਭਰਾ ਅਜੇ ਕੁਆਰੇ ਹਨ। ਇਹ ਕਿਸ ਤਰ੍ਹਾਂ ਦਾ ਸੰਜੋਗ ਹੈ? ਮੇਰੇ ਮਨ ਵਿੱਚ ਉਸ ਬਿਨਾਂ ਦੇਖੇ ਅਣਜਾਣ ਵਿਅਕਤੀ ਲਈ ਕੋਈ ਭਾਵਨਾ ਨਹੀਂ ਆ ਰਹੀ। ਮੰਮੀ ਪਾਪਾ ਦਾ ਉਤਰਿਆ ਚਿਹਰਾ ਦੇਖਦੀ ਹਾਂ ਤੇ ਆਪਣੇ ਬੇਟੀ ਹੋਣ 'ਤੇ ਸ਼ਰਮ ਆਉਂਦੀ ਹੈ। ਮੇਰੇ ਵਿਆਹ ਦੀ ਫਿਕਰ ਵਿੱਚ ਉਹਨਾਂ ਦਾ ਖਾਣਾ ਪੀਣਾ ਛੁੱਟ ਗਿਆ ਹੈ। ਮਾਂ ਦੇ ਗਹਿਣੇ ਵਿਕਣ ਦੀ ਨੌਬਤ ਆ ਗਈ ਹੈ। ਪਾਪਾ ਦੀ ਮਰੂਤੀ ਮੇਰੇ ਦਹੇਜ ਦੀ ਬਲੀ ਚੜ੍ਹ ਗਈ ਹੈ। ਕਿਸ ਤਰ੍ਹਾਂ ਦਾ ਵਿਆਹ ਹੈ ਜਿਸ ਵਿੱਚ ਲੁਟੇਰਿਆਂ ਦਾ ਸਤਿਕਾਰ ਹੁੰਦਾ ਹੈ? ਇਸ ਲੁੱਟ ਵਿੱਚ ਮੈਂ ਵੀ ਤਾਂ ਸ਼ਾਮਲ ਹਾਂ। ਇਸ ਲੁੱਟ ਦਾ ਅੰਤ ਨਹੀਂ ਹੋਵੇਗਾ। ਮੈਂ ਜਾਣਦੀ ਹਾਂ ਅੱਜ ਮੇਰੀ ਹੋਲੀ ਸੀ, ਫਿਰ ਕਰਵਾ ਚੌਥ, ਫਿਰ ਦੀਵਾਲੀ ਅਤੇ ਫਿਰ ਲੋਹੜੀ। ਲੁੱਟ ਦਾ ਸਿਲਸਿਲਾ ਤਾਂ ਚੱਲਦਾ ਹੀ ਰਹੇਗਾ। ਉਹ ਲਗਾਤਾਰ ਰੋ ਰਹੀ ਸੀ ਤੇ ਕਹਿ ਰਹੀ ਸੀ, ਜੇਕਰ ਮੈਂ ਮੁੰਡਾ ਹੁੰਦੀ ਤਾਂ ਇਹ ਸਭ ਕੁਝ ਨਾ ਹੁੰਦਾ। ਉਹ ਪੜ੍ਹ ਲਿਖ ਕੇ ਪ੍ਰੋਫੈਸਰ ਬਣਨਾ ਚਾਹੁੰਦੀ ਸੀ ਤੇ ਕਹਿ ਰਹੀ ਸੀ, ਤੁਹਾਨੂੰ ਪਤਾ ਹੈ ਦੀਦੀ, ਮੈਂ ਐਮਏ ਪ੍ਰੀਵੀਅਸ ਵਿੱਚ ਟੌਪ ਕੀਤਾ ਸੀ, ਪਰ ਕੁੜੀਆਂ ਦੀ ਕਿਸਮਤ ਵਿੱਚ ਵਿਆਹ ਹੀ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਸੱਚ ਹੈ। ਮੈਂ ਵੀ ਸਾਰਿਆਂ ਦੀ ਤਰ੍ਹਾਂ ਰੋਂਦੀ ਪਿੱਟਦੀ ਡੁਸਕਦੀ ਸਹੁਰੇ ਚਲੀ ਜਾਵਾਂਗੀ। ਫਿਰ ਇੱਦਾਂ ਹੀ ਦੋ ਤਿੰਨ ਬੱਚੇ ਅਤੇ ਉਹਨਾਂ ਦੇ ਪਿਤਾ ਨਾਲ ਮੇਰੀ ਜ਼ਿੰਦਗੀ ਵੀ ਕੱਟ ਜਾਵੇਗੀ। ਉਹ ਹੌਕੇ ਲੈ ਲੈ ਕੇ ਰੋ ਰਹੀ ਸੀ ਤੇ ਕਹਿ ਰਹੀ ਸੀ, ਜੇਕਰ ਮੈਂ ਕਹਾਂ ਕਿ ਮੈਂ ਆਪਣੇ ਨਾਲ ਪੜ੍ਹਦੇ ਪ੍ਰਗਟ ਨੂੰ ਪਸੰਦ ਕਰਦੀ ਹਾਂ ਤਾਂ ਮੇਰੀ ਕੋਈ ਨਹੀਂ ਸੁਣੇਗਾ। ਨਹੀਂ, ਪ੍ਰਗਟ ਅਜੇ ਬੇਰੁਜ਼ਗਾਰ ਹੈ, ਉਸ ਨਾਲ ਮੇਰਾ ਕੀ ਭਵਿੱਖ ਹੋਵੇਗਾ? ਉਸ ਦਾ ਪਿਆਰ ਇੰਨਾ ਮਜ਼ਬੂਤ ਨਹੀਂ ਕਿ ਇਸ ਕਮਜ਼ੋਰ ਰੂੜੀ ਰੀਤੀ ਰਿਵਾਜਾਂ ਨੂੰ ਟੱਕਰ ਦੇ ਸਕੇ। ਬਸ ਸਾਡੇ ਰਿਸ਼ਤੇ ਦਾ ਤਾਂ ਹੁਣ ਅੰਤ ਹੀ ਭਲਾ ਹੈ। ਵਿਆਹ ਦੇ ਇੱਕ ਇੱਕ ਫੇਰੇ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦੇ ਕਈ ਸਾਲ ਤੇ ਸੁਪਨਿਆਂ ਨੂੰ ਪਿੱਛੇ ਛੱਡ ਦੇਵਾਂਗੀ ਤੇ ਆਪਣੇ ਸੁਪਨਿਆਂ ਦੀ ਬਲੀ ਦੇ ਕੇ ਮੈਂ ਉਹਨਾਂ ਲੁਟੇਰਿਆਂ ਦੇ ਘਰ ਨੂੰਹ ਦੇ ਭੇਸ ਵਿੱਚ ਚਲੀ ਜਾਵਾਂਗੀ। ਮੈਂ ਹੈਰਾਨ ਹੋ ਕੇ ਉਸ ਵੱਲ ਵੇਖਦੀ ਰਹੀ ਕਿ ਉਹ ਕਿੰਨਾ ਦੁੱਖ ਝੱਲ ਰਹੀ ਸੀ। ਉਧਰ ਮੰਮੀ ਅਤੇ ਮਾਸੀ ਦੀਆਂ ਸਲਾਹਾਂ, ਮਾਸੜ ਜੀ ਦਾ ਇੱਧਰ ਉੱਧਰ ਤੰਬੂ ਕਨਾਤਾਂ ਵਾਲੇ ਕੋਲ ਘੁੰਮਣਾ। ਇਹ ਕਿਸ ਤਰ੍ਹਾਂ ਦਾ ਵਿਆਹ ਸੀ? ਸਾਰਿਆਂ ਦੇ ਚਿਹਰੇ 'ਤੇ ਉਦਾਸੀ ਛਾਈ ਹੋਈ ਸੀ। ਵਿਆਹ ਦੀ ਤਰੀਕ ਆਉਂਦਿਆਂ ਆਉਂਦਿਆਂ ਕਾਫੀ ਖਰਚੇ ਦਾ ਇੰਤਜ਼ਾਮ ਹੋ ਚੁੱਕਿਆ ਸੀ। ਮਾਸੀ ਦੇ ਘਰ ਰਿਸ਼ਤੇਦਾਰਾਂ ਦੀ ਭੀੜ ਸੀ। ਵਿਹੜੇ ਵਿੱਚ ਤੰਬੂ ਕਨਾਤਾਂ ਲੱਗ ਗਏ ਸਨ। ਹਲਵਾਈ ਨੇ ਕੜਾਹੀ ਚਾੜ੍ਹ ਦਿੱਤੀ ਸੀ ਤੇ ਘਰ ਦੇ ਵਿਹੜੇ ਵਿੱਚੋਂ ਬਣ ਰਹੀਆਂ ਮਠਿਆਈਆਂ ਦੀ ਮਹਿਕ ਆ ਰਹੀ ਸੀ। ਜਿਸ ਦਿਨ ਸ਼ਾਮ ਨੂੰ ਹਲਦੀ ਚੜ੍ਹਨੀ ਸੀ, ਉਸ ਦਿਨ ਜੀਤੀ ਮੈਨੂੰ ਲੈ ਕੇ ਯੂਨੀਵਰਸਿਟੀ ਚੱਲ ਪਈ। ਬਹਾਨਾ ਬਣਾਇਆ ਕਿ ਪੇਪਰਾਂ ਦੇ ਫਾਰਮ ਭਰਨੇ ਹਨ। ਕੀ ਪਤਾ ਜੀਤੀ ਨੂੰ ਸਹੁਰਿਆਂ ਤੋਂ ਪੇਪਰ ਦੇਣ ਦੀ ਇਜਾਜ਼ਤ ਹੀ ਮਿਲ ਜਾਵੇ।
ਤਾਈ ਨੇ ਸਵਾਲ ਭਰੀਆਂ ਨਜ਼ਰਾਂ ਨਾਲ ਕਿਹਾ ਕਿ ਇਸ ਦਾ ਕਾਲਜ ਜਾਣਾ ਬੰਦ ਕਰੋ। ਹੁਣ ਤਾਂ ਇਸ ਨੇ ਸਹੁਰਿਆਂ 'ਤੇ ਜਾ ਕੇ ਰੋਟੀ ਪਾਣੀ ਹੀ ਕਰਨਾ ਹੈ ਤੇ ਅਸੀਂ ਉਸ ਦੀ ਗੱਲ ਅਣਸੁਣੀ ਕਰ ਦਿੱਤੀ। ਮੈਂ ਪ੍ਰਗਟ ਨੂੰ ਉਸ ਦਿਨ ਪਹਿਲੀ ਵਾਰ ਦੇਖਿਆ ਸੀ। ਜੇਕਰ ਉਹ ਜੀਤੀ ਦੀ ਪਸੰਦ ਸੀ ਤਾਂ ਮੈਨੂੰ ਉਸ 'ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਸੀ। ਮੇਰੇ ਕੋਲ ਹੀ ਜੀਤੀ ਪ੍ਰਗਟ ਦੇ ਗਲੇ ਲੱਗ ਗਈ ਤੇ ਮੇਰਾ ਮੂੰਹ ਲਾਲ ਹੋ ਗਿਆ ਤੇ ਖੂਨ ਤੇਜ਼ੀ ਨਾਲ ਚੱਲਣ ਲੱਗਿਆ। ਮੈਂ ਉੱਥੋਂ ਤੁਰਨ ਲੱਗੀ ਤਾਂ ਜੀਤੀ ਨੇ ਮੇਰਾ ਹੱਥ ਫੜ ਲਿਆ। ਸ਼ਾਮ ਦੇ 4 ਵੱਜ ਚੁੱਕੇ ਸਨ ਤੇ ਸਰਦੀਆਂ ਦੇ ਦਿਨ ਸਨ। ਧੁੰਦ ਵੀ ਜਲਦੀ ਪੈਣ ਲੱਗ ਪਈ ਸੀ। ਯੂਨੀਵਰਸਿਟੀ ਵਿੱਚ ਸੰਨਾਟਾ ਛਾ ਚੁੱਕਿਆ ਸੀ। ਪ੍ਰਗਟ ਦੇ ਚਿਹਰੇ 'ਤੇ ਇੱਕ ਉਦਾਸੀ ਛਾਈ ਹੋਈ ਸੀ। ਖਾਦੀ ਦਾ ਕੁੜਤਾ ਪਜਾਮਾ ਪਾ ਕੇ ਉਹ ਬਹੁਤ ਹੈਂਡਸਮ ਲੱਗ ਰਿਹਾ ਸੀ। ਜੇਕਰ ਉਸ ਕੋਲ ਵੀ ਅੱਜ ਸਮਾਂ ਤੇ ਪੈਸਾ ਹੁੰਦਾ ਤਾਂ ਇਹ ਗੱਲ ਤੈਅ ਸੀ ਕਿ ਉਸ ਦਾ ਭਵਿੱਖ ਜੀਤੀ ਨਾਲ ਹੀ ਜੁੜਿਆ ਹੋਣਾ ਸੀ। ਕੁਝ ਦੇਰ ਬਾਅਦ ਜੀਤੀ ਬੋਲੀ, "ਚੱਲਦੀ ਹਾਂ ਪ੍ਰਗਟ," ਤੇ ਹੰਝੂਆਂ ਭਰੀਆਂ ਅੱਖਾਂ ਨਾਲ ਉਹ ਪ੍ਰਗਟ ਨੂੰ ਦੇਖ ਰਹੀ ਸੀ। ਉਹ ਸੁੰਨੀ ਸ਼ਾਮ ਨੂੰ ਅਸੀਂ ਤਿੰਨੇ ਹੀ ਯੂਨੀਵਰਸਿਟੀ ਕੈਂਪ ਵਿੱਚੋਂ ਇਕੱਠੇ ਬਾਹਰ ਨਿਕਲੇ। ਰਿਕਸ਼ੇ 'ਤੇ ਮੈਂ ਅਤੇ ਜੀਤੀ ਬੈਠੇ ਤਾਂ ਜੀਤੀ ਨੇ ਇੱਕ ਵਾਰ ਫਿਰ ਪ੍ਰਗਟ ਦਾ ਹੱਥ ਕੱਸ ਕੇ ਫੜ ਲਿਆ ਤੇ ਅੱਜ ਉਹ ਆਪਣੇ ਇਹਨਾਂ ਆਖਰੀ ਪਲਾਂ ਨੂੰ ਜੀ ਲੈਣਾ ਚਾਹੁੰਦੀ ਸੀ। ਲੇਕਿਨ ਪ੍ਰਗਟ ਬੜੇ ਹੀ ਪੱਕੇ ਮਨ ਵਾਲਾ ਨਿਕਲਿਆ। ਉਸਨੇ ਆਪਣਾ ਹੱਥ ਛੁਡਾ ਕੇ ਜੀਤੀ ਦੇ ਸਿਰ 'ਤੇ ਰੱਖਿਆ ਤੇ ਇੰਨਾ ਕਿਹਾ, "ਅਲਵਿਦਾ ਜੀਤੀ, ਆਪਣਾ ਧਿਆਨ ਰੱਖੀਂ।" ਉਸ ਤੋਂ ਬਾਅਦ ਉਹ ਪਲਟ ਕੇ ਚਲਾ ਗਿਆ, ਮੁੜ ਕੇ ਇੱਕ ਵਾਰ ਵੀ ਨਾ ਦੇਖਿਆ। ਕੀ ਪਤਾ ਉਸ ਦੀਆਂ ਅੱਖਾਂ ਵਿੱਚ ਵੀ ਹੰਝੂਆਂ ਨਾਲ ਭਰ ਆਈਆਂ ਹੋਣ, ਜਿਨ੍ਹਾਂ ਨੂੰ ਉਹ ਛੁਪਾਉਣਾ ਚਾਹੁੰਦਾ ਹੋਵੇ। ਰਿਕਸ਼ਾ ਚੱਲ ਪਿਆ। ਜੀਤੀ ਭਰੀਆਂ ਅੱਖਾਂ ਤੋਂ ਦੂਰ ਤੱਕ ਆਪਣੇ ਵਿਛੜੇ ਹੋਏ ਪਿਆਰ ਨੂੰ ਜਾਂਦੇ ਦੇਖ ਰਹੀ ਸੀ। ਉਸ ਨੂੰ ਡਰ ਸੀ ਕਿਤੇ ਹੌਕਿਆਂ ਨਾਲ ਉਹ ਉੱਚੀ-ਉੱਚੀ ਚੀਖ-ਚੀਖ ਕੇ ਰੋਣਾ ਨਾ ਸ਼ੁਰੂ ਕਰ ਦੇਵੇ। ਉਸ ਦਾ ਹੱਥ ਮੇਰੇ ਹੱਥਾਂ ਵਿੱਚ ਸੀ ਅਤੇ ਸਰਦੀਆਂ ਦੇ ਦਿਨਾਂ ਵਿੱਚ ਵੀ ਤਪ ਰਹੀ ਸੀ। ਜੀਤੀ ਨੇ ਆਪਣੇ ਆਪ ਨੂੰ ਬੜੀ ਮੁਸ਼ਕਿਲ ਨਾਲ ਸੰਭਾਲਿਆ ਤੇ ਅਸੀਂ ਘਰ ਪਹੁੰਚੀਆਂ। ਜੀਤੀ ਚੁੱਪਚਾਪ ਮਾਸੀ ਦੀ ਪੁਰਾਣੀ ਚੁੰਨੀ ਲੈ ਕੇ ਬੈਠ ਗਈ। ਉਸ ਨੂੰ ਵੇਖ ਕੇ ਲੱਗ ਰਿਹਾ ਸੀ ਕਿ ਹੁਣੇ-ਹੁਣੇ ਇੱਕ ਭਿਆਨਕ ਤੂਫਾਨ ਨੂੰ ਪਾਰ ਕਰਕੇ ਆਈ ਹੈ। ਰਿਸ਼ਤੇ ਵਿੱਚ ਚਾਚੀਆਂ, ਮਾਮੀਆਂ, ਭਾਬੀਆਂ ਨੇ ਵਿਆਹ ਦੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਤੇ ਗਾਉਣਾ ਦੀ ਸੁਰਤਾਲ ਵਿੱਚ ਜੀਤੀ ਦੇ ਮੱਥੇ, ਮੋਢੇ, ਮੂੰਹ, ਬਾਹਾਂ, ਪੈਰਾਂ 'ਤੇ ਹੌਲੀ-ਹੌਲੀ ਹਲਦੀ ਦੇ ਠੱਪੇ ਲੱਗਣੇ ਸ਼ੁਰੂ ਹੋ ਗਏ। ਫਿਰ ਵੇਖਦਿਆਂ-ਵੇਖਦਿਆਂ ਉਹ ਪੂਰੀ ਤਰ੍ਹਾਂ ਹਲਦੀ ਨਾਲ ਪੀਲੀ ਹੋ ਗਈ ਤੇ ਫਿਰ ਉਸ ਨੂੰ ਨਵ੍ਹਾਇਆ ਗਿਆ। ਕੁਝ ਦੇਰ ਬਾਅਦ ਜੀਤੀ ਨੂੰ ਠੰਢ ਲੱਗਣ ਲੱਗੀ। ਇੰਨੀ ਠੰਢ ਕਿ ਉਸ ਦਾ ਦੰਦ ਦੜਿੱਕਾ ਵੱਜਣ ਲੱਗਾ। ਮੈਂ ਮਾਸੀ ਨੂੰ ਬੁਲਾਇਆ। ਸਵੈਟਰ, ਸ਼ਾਲ, ਕੰਬਲ, ਰਜਾਈ ਸਭ ਕੁਝ ਉਸ ਦੇ ਉੱਪਰ ਦੇ ਦਿੱਤੇ, ਪਰ ਉਸ ਦੀ ਕੰਬਣੀ ਬੰਦ ਨਾ ਹੋਈ। ਹੌਲੀ-ਹੌਲੀ ਬੁਖਾਰ ਹੋ ਗਿਆ। ਸਰੀਰ ਤਪਣ ਲੱਗਾ। ਅੱਖਾਂ ਲਾਲ ਹੋ ਕੇ ਇੱਦਾਂ ਲੱਗ ਰਹੀਆਂ ਸੀ ਜਿਵੇਂ ਲਹੂ ਉਤਰ ਆਇਆ ਹੋਵੇ।
ਥਰਮਾਮੀਟਰ ਲਗਾਇਆ ਤਾਂ 102 ਡਿਗਰੀ ਬੁਖਾਰ ਆਇਆ। ਜੋ ਜੋ ਦਵਾਈ ਬੁਖਾਰ ਉਤਾਰਨ ਦੀ ਘਰ ਵਿੱਚ ਸੀ, ਜੀਤੀ ਨੂੰ ਦੇ ਦਿੱਤੀ ਗਈ ਤੇ ਉਸ ਦੀ ਨਜ਼ਰ ਵੀ ਉਤਾਰੀ ਗਈ, ਪਰ ਜੀਤੀ ਬੇਸੁੱਧ ਹੀ ਪਈ ਰਹੀ। ਰਾਤ ਹੋ ਰਹੀ ਸੀ ਅਤੇ ਜੀਤੀ ਦਾ ਬੁਖਾਰ ਵੀ ਜ਼ਿਆਦਾ ਹੋ ਰਿਹਾ ਸੀ। ਅੱਕ ਹਾਰ ਕੇ ਮਾਸੜ ਜੀ ਰਾਤ ਦੇ 11 ਵਜੇ ਨਿਰਮਲ ਗੁਆਂਢੀ ਦੇ ਘਰ ਪਹੁੰਚੇ। ਉਹਨਾਂ ਦੇ ਘਰੋਂ ਡਾਕਟਰ ਨੂੰ ਫੋਨ ਕਰਕੇ ਬੁਲਾਇਆ ਤੇ ਡਾਕਟਰ ਨੇ ਤੇ ਜਿੰਨੇ ਪੈਸੇ ਮੰਗੇਗਾ ਦੇ ਦੇਵਾਂਗੇ, ਲੇਕਿਨ ਡਾਕਟਰ ਨੇ ਜਵਾਬ ਦੇ ਦਿੱਤਾ ਕਿ ਇੰਨੀ ਰਾਤ ਨੂੰ ਮਰੀਜ਼ ਦੇ ਘਰ ਆਉਣਾ ਔਖਾ ਹੈ। ਕੋਈ ਹੋਰ ਰਸਤਾ ਵੀ ਨਹੀਂ ਸੀ, ਕਿਉਂਕਿ ਹਲਦੀ ਤੋਂ ਬਾਅਦ ਜੀਤੀ ਨੂੰ ਹਸਪਤਾਲ ਲਿਜਾਣ ਲਈ ਦਾਦੀ ਰਾਜ਼ੀ ਨਹੀਂ ਹੋ ਰਹੀ ਸੀ। ਮਾਸੜ ਜੀ ਵਾਪਸ ਆ ਗਏ। ਜੀਤੀ ਚੁੱਪਚਾਪ ਪਈ ਸੀ, ਸ਼ਾਇਦ ਸੌਂ ਗਈ ਹੋਵੇ। ਮੱਥਾ ਅਜੇ ਵੀ ਗਰਮ ਤਵੇ ਤਰ੍ਹਾਂ ਤਪ ਰਿਹਾ ਸੀ। ਕਿਸੇ ਤਰ੍ਹਾਂ ਰਾਤ ਕੱਟੀ। ਸਵੇਰੇ ਸਵੇਰੇ ਕਈ ਦਿਨਾਂ ਤੋਂ ਖੜ੍ਹੀ ਮਰੂਤੀ ਨੂੰ ਚਲਾ ਕੇ ਮਾਸੜ ਜੀ ਡਾਕਟਰ ਨੂੰ ਲੈਣ ਗਏ। ਮੈਂ ਵੀ ਨਾਲ ਸੀ। ਡਾਕਟਰ ਬੜੇ ਅਹਿਸਾਨ ਨਾਲ ਸਾਡੇ ਆਉਣ ਨੂੰ ਤਿਆਰ ਹੋਏ। ਅਸੀਂ ਉਹਨਾਂ ਨੂੰ ਲੈ ਕੇ ਪਹੁੰਚੇ ਤਾਂ ਜੀਤੀ ਪਾਸਾ ਲੈ ਕੇ ਸੌਂ ਰਹੀ ਸੀ। ਉੱਤੇ ਦਿੱਤੀ ਗਈ ਰਜਾਈ ਦਾ ਸਫੇਦ ਕਵਰ ਉੱਪਰੋਂ ਪੀਲਾ ਹੋ ਚੁੱਕਿਆ ਸੀ। ਡਾਕਟਰ ਨੇ ਜੀਤੀ ਦੀ ਨਬਜ਼ ਵੇਖੀ ਤਾਂ ਝੱਟ ਹੱਥ ਛੱਡ ਦਿੱਤਾ। ਉਸ ਦਾ ਮਤਲਬ ਸੀ ਕਿ ਸਭ ਕੁਝ ਖਤਮ ਹੋ ਚੁੱਕਿਆ ਹੈ ਤੇ ਡਾਕਟਰ ਕਹਿਣ ਲੱਗੇ ਕਿ ਤੁਸੀਂ ਧਿਆਨ ਨਹੀਂ ਦਿੱਤਾ, ਰਾਤ ਦੇ ਕਿਸੇ ਸਮੇਂ ਬੁਖਾਰ ਤੇਜ਼ ਹੋ ਗਿਆ ਹੋਵੇਗਾ ਤੇ ਜੀਤੀ ਨੇ ਦਮ ਤੋੜ ਦਿੱਤਾ। ਤੁਹਾਡੀ ਧੀ ਤਾਂ ਇਸ ਦੁਨੀਆ ਤੋਂ ਜਾ ਚੁੱਕੀ ਹੈ। ਡਾਕਟਰ ਨੇ ਜੀਤੀ ਦਾ ਮੂੰਹ ਢੱਕ ਦਿੱਤਾ ਤੇ ਡਾਕਟਰ ਨੂੰ ਘਰ ਆਉਣ ਦੀ ਫੀਸ ਦੇ ਕੇ ਅਜੇ ਛੱਡਣ ਵੀ ਜਾਣਾ ਸੀ। ਉੱਧਰ ਘਰ ਵਿੱਚ ਰੋਣਾ ਪਿੱਟਣਾ ਪੈ ਗਿਆ ਤੇ ਆਪਣੇ ਆਪ ਹੀ ਮਾਸੀ ਦੇ ਵੈਣ ਮੇਰੇ ਕੰਨਾਂ ਵਿੱਚ ਪਏ ਕਿ ਮੇਰੀ ਲਾਡੋ ਕਿੱਥੇ ਚਲੀ ਗਈ। ਮੈਂ ਤਾਂ ਅਜੇ ਵਿਆਹ ਵੀ ਕਰਨਾ ਸੀ, ਕੰਨਿਆ ਦਾਨ ਵੀ ਕਰਨਾ ਸੀ। ਹੇ ਪਰਮਾਤਮਾ, ਉਸ ਦੀ ਜਗ੍ਹਾ ਮੈਨੂੰ ਲੈ ਜਾਂਦਾ। ਅਸੀਂ ਬੇਗਾਨਿਆਂ ਨੂੰ ਕੀ ਮੂੰਹ ਵਿਖਾਵਾਂਗੇ। ਕੀ ਸੱਚਮੁੱਚ ਮਾਸੀ ਨੂੰ ਜੀਤੀ ਦੇ ਚਲੇ ਜਾਣ ਦਾ ਦੁੱਖ ਸੀ ਤੇ ਵਿਆਹ ਵਿੱਚ ਆਏ ਰਿਸ਼ਤੇਦਾਰਾਂ ਦਾ ਮਨ ਵੀ ਦੁਖੀ ਹੋ ਗਿਆ। ਜਿਸ ਘਰ ਵਿੱਚ ਕੱਲ੍ਹ ਤੱਕ ਵਿਆਹ ਦੇ ਗੀਤ ਕੱਢੇ ਜਾ ਰਹੇ ਸਨ, ਅੱਜ ਉਸੇ ਘਰ ਵਿੱਚ ਮੌਤ ਦਾ ਸੰਨਾਟਾ ਛਾਇਆ ਹੋਇਆ ਸੀ। ਜੀਤੀ ਦੀ ਅੰਤਿਮ ਵਿਦਾਈ ਲਈ ਮਾਸੀ ਨੇ ਭਰੇ ਮਨ ਨਾਲ ਵਿਆਹ ਦਾ ਜੋੜਾ ਕੱਢਿਆ, ਪਰ ਦਾਦੀ ਨੇ ਰੋਕ ਦਿੱਤਾ ਕਿ ਰੱਖ ਲਾ ਇਸ ਵਿਆਹ ਦੇ ਜੋੜੇ ਨੂੰ, ਹੋਰ 2 ਸਾਲਾਂ ਵਿੱਚ ਦੂਜੀ ਦਾ ਵੀ ਨੰਬਰ ਆਉਣ ਵਾਲਾ ਹੈ, ਫਿਰ ਕੰਮ ਆਵੇਗਾ। ਕੁਆਰੀਆਂ ਕੁੜੀਆਂ ਲਾਲ ਜੋੜੇ ਵਿੱਚ ਵਿਦਾ ਨਹੀਂ ਕਰੀਦੀਆਂ। ਮਾਸੀ ਨੇ ਘਬਰਾ ਕੇ ਵਿਆਹ ਦਾ ਜੋੜਾ ਅਲਮਾਰੀ ਵਿੱਚ ਰੱਖ ਦਿੱਤਾ। ਜਿਸ ਦਿਨ ਵਿਆਹ ਹੋਣਾ ਸੀ, ਉਸ ਦਿਨ ਅਰਥੀ ਉੱਠ ਰਹੀ ਸੀ। ਮੈਂ ਦੇਖ ਰਹੀ ਸੀ, ਪ੍ਰਗਟ ਵੀ ਆਇਆ ਹੋਇਆ ਸੀ। ਉਸ ਨੂੰ ਕੋਈ ਨਹੀਂ ਜਾਣਦਾ ਸੀ। ਭੀੜ ਵਿੱਚ ਇਕੱਲਾ ਖੜ੍ਹਾ ਸੀ। ਭਰੀਆਂ ਅੱਖਾਂ ਨਾਲ ਜੀਤੀ ਦਾ ਮੂੰਹ ਵੇਖ ਰਿਹਾ ਸੀ। ਮੈਂ ਉਸ ਨੂੰ ਕੁਝ ਕਹਿਣਾ ਚਾਹੁੰਦੀ ਸੀ, ਪਰ ਉਹ ਭੀੜ ਵਿੱਚ ਕਿਤੇ ਗੁੰਮ ਹੋ ਗਿਆ। ਜੀਤੀ ਦੀ ਵਿਦਾਈ ਹੋ ਚੁੱਕੀ ਸੀ। ਮਾਸੀ ਨੂੰ ਹੌਸਲਾ ਦੇ ਕੇ ਦੁਖੀ ਮਨ ਨਾਲ ਸਾਰੇ ਘਰਾਂ ਨੂੰ ਜਾ ਰਹੇ ਸਨ। ਜਾਣ ਵਾਲਿਆਂ ਵਿੱਚੋਂ ਆਖਰੀ ਮਹਿਮਾਨ ਮੈਂ ਅਤੇ ਮੰਮੀ ਹੀ ਰਹਿ ਗਏ ਸੀ। ਜਾਣ ਤੋਂ ਆਖਰੀ ਰਾਤ ਮਾਸੀ, ਮੰਮੀ ਅਤੇ ਮੈਂ ਇੱਕ ਕਮਰੇ ਵਿੱਚ ਸੁੱਤੇ ਪਏ ਸੀ। ਮੇਰੀ ਨੀਂਦ ਕੁਝ ਕੱਚੀ ਸੀ ਤੇ ਕੁਝ ਪੱਕੀ ਹੋ ਰਹੀ ਸੀ।
ਜਦੋਂ ਮੈਂ ਮਾਸੀ ਨੂੰ ਕਹਿੰਦਿਆਂ ਸੁਣਿਆ, "ਚੰਗਾ ਹੋਇਆ ਭੈਣ ਜੀ ਜੀਤੀ ਮਰ ਗਈ, ਇੱਕ ਬੋਝ ਘਟ ਗਿਆ। ਵਿਆਹ ਕਰਕੇ ਚਲੀ ਜਾਂਦੀ ਤਾਂ ਮੁੰਡੇ ਵਾਲਿਆਂ ਨੂੰ ਦਹੇਜ ਦਿੰਦਿਆਂ ਦਿੰਦਿਆਂ ਸਾਡਾ ਤਾਂ ਲੱਕ ਹੀ ਟੁੱਟ ਜਾਣਾ ਸੀ ਤੇ ਸਾਡੀ ਮਰੂਤੀ ਵੀ ਬਲੀ ਚੜ੍ਹ ਜਾਣੀ ਸੀ। ਹੁਣ ਆਪ ਚਲਾਵਾਂਗੇ ਤੇ ਜੀਤੀ ਦਾ ਦਹੇਜ ਦੂਜੀ ਧੀ ਦੇ ਕੰਮ ਆ ਜਾਵੇਗਾ।" ਸੱਚ ਕਹਾਂ ਤਾਂ ਭੈਣ ਜੀ, ਜੀਤੀ ਦੇ ਮਰਨ ਤੋਂ ਬਾਅਦ ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਤਸੱਲੀ ਹੋ ਰਹੀ ਹੈ। ਕੁੱਖ ਵਿੱਚ 9 ਮਹੀਨੇ ਰੱਖ ਕੇ ਪੈਦਾ ਕੀਤਾ ਸੀ, ਉਸ ਨੂੰ ਦਿਲ ਵਿੱਚ ਕਿਤੇ ਨਾ ਕਿਤੇ ਦਰਦ ਸੀ। ਮੇਰਾ ਦਿਲ ਰੋ ਰਿਹਾ ਸੀ, ਪਰ ਇਹਨਾਂ ਦਾ ਚਿਹਰੇ ਦਾ ਸਕੂਨ ਉੱਤੇ ਰਾਹਤ ਦੇਖ ਰਹੀ ਸੀ ਕਿ ਕਿੰਨੇ ਦਿਨਾਂ ਬਾਅਦ ਇਹ ਚੈਨ ਦੀ ਨੀਂਦ ਸੌਣਗੇ। ਰੋਣਾ ਅਤੇ ਸੌਣਾ, ਇਹ ਇੱਕ ਇਹੋ ਜਿਹੀ ਲੜਾਈ ਹੈ ਭੈਣ ਜੀ, ਮੈਨੂੰ ਸਮਝ ਨਹੀਂ ਆ ਰਹੀ। ਮੈਂ ਹੜਬੜਾ ਕੇ ਉੱਠ ਬੈਠੀ। ਮਾਸੀ ਅਤੇ ਮੰਮੀ ਇਸ ਤਰ੍ਹਾਂ ਬੈਠੀਆਂ ਸੀ ਜਿਵੇਂ ਘਰ ਵਿੱਚ ਕੁਝ ਹੋਇਆ ਹੀ ਨਾ ਹੋਵੇ। ਮੈਂ ਪਾਣੀ ਪੀਣ ਲਈ ਰਸੋਈ ਵੱਲ ਗਈ ਤਾਂ ਮਾਸੜ ਜੀ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਉਹਨਾਂ ਦੇ ਘਰਾੜਿਆਂ ਦੀ ਆਵਾਜ਼ ਵੀ ਆ ਰਹੀ ਸੀ। ਜੀਤੀ ਹੁਣ ਨਹੀਂ ਰਹੀ ਤੇ ਹੁਣ ਕਦੇ ਵਾਪਸ ਨਹੀਂ ਆਵੇਗੀ। ਹੌਲੀ-ਹੌਲੀ ਸਾਰੇ ਉਸ ਨੂੰ ਭੁੱਲ ਗਏ। ਮੈਂ ਵੀ ਤਾਂ ਉਸ ਨੂੰ ਭੁੱਲ ਹੀ ਗਈ ਸੀ, ਲੇਕਿਨ ਮੈਨੂੰ ਯਾਦ ਹੈ ਜੀਤੀ ਨੇ ਜਾਣ ਤੋਂ ਬਾਅਦ ਉਸ ਦੀਆਂ ਜ਼ਿੰਮੇਵਾਰੀਆਂ ਛੋਟੀ ਭੋਲੀ ਨੇ ਸੰਭਾਲ ਲਈਆਂ ਸਨ। ਮਾਸੀ ਮਾਸੜ ਦੇ ਚਿਹਰੇ ਤੇ ਕੋਈ ਦੁੱਖ ਨਹੀਂ ਸੀ। ਜੀਤੀ ਦੀ ਦਾਦੀ ਤਾਂ ਅੰਦਰੇ ਅੰਦਰੇ ਬਹੁਤ ਖੁਸ਼ ਲੱਗ ਰਹੀ ਸੀ। ਮੈਨੂੰ ਸਭ ਕੁਝ ਅਜੀਬ ਲੱਗ ਰਿਹਾ ਸੀ। 21 ਸਾਲਾਂ ਤੋਂ ਘਰ ਨਾਲ ਜੁੜੀ ਜੀਤੀ ਦਾ ਇਸ ਤਰ੍ਹਾਂ ਜਾਣਾ ਕਿਸੇ ਨੂੰ ਕਿਉਂ ਨਹੀਂ ਦੁਖਿਆ? ਤਾਂ ਹੀ ਜਦੋਂ ਅਚਾਨਕ ਇੰਨੇ ਸਾਲਾਂ ਬਾਅਦ ਉਹ ਮੇਰੇ ਸੁਪਨੇ ਵਿੱਚ ਮੈਨੂੰ ਮਿਲਣ ਆਈ ਤਾਂ ਉਸਨੇ ਪੁੱਛਿਆ ਕਿ ਦੀਦੀ, ਮੇਰੇ ਜਾਣ ਤੋਂ ਬਾਅਦ ਕੋਈ ਰੋਇਆ ਸੀ ਕਿ ਨਹੀਂ? ਤਾਂ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਉਹ ਫਿਰ ਆਈ ਤਾਂ ਮੈਂ ਉਸ ਨੂੰ ਕੀ ਉੱਤਰ ਦੇਵਾਂਗੀ, ਮੈਂ ਨਹੀਂ ਜਾਣਦੀ ਸੀ। ਦੋਸਤੋ, ਕੀ ਇਹ ਗੱਲ ਸੱਚ ਹੁੰਦੀ ਹੈ ਕਿ ਧੀਆਂ ਬੋਝ ਹੁੰਦੀਆਂ ਹਨ, ਜਿਨ੍ਹਾਂ ਦੇ ਜਾਣ ਤੋਂ ਬਾਅਦ ਅਕਸਰ ਲੋਕ ਮਾਪਿਆਂ ਨੂੰ ਵਧਾਈਆਂ ਦਿੰਦੇ ਹਨ ਕਿ ਤੁਹਾਡੇ ਸਿਰੋਂ ਭਾਰ ਲੱਥਾ? ਇਹ ਸੀ ਸਾਡੀ ਅੱਜ ਦੀ ਕਹਾਣੀ ਧੀ ਹੋਣ ਤੇ ਮੈਨੂੰ ਸ਼ਰਮ ਆ ਰਹੀ ਹੈ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਮੇਰੀ ਕਹਾਣੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਪੇਂਡੂ ਜ਼ਿੰਦਗੀ ਚੈਨਲ ਤੇ ਤੁਸੀਂ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਣਾ, ਤਾਂ ਜੋ ਮੈਂ ਤੁਹਾਡੇ ਲਈ ਇਦਾਂ ਹੀ ਨਵੀਆਂ-ਨਵੀਆਂ ਸੋਹਣੀਆਂ-ਸੋਹਣੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੁੰਦੀ ਰਵਾਂਗੀ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੀ ਹਾਂ ਕਿਸੇ ਹੋਰ ਕਹਾਣੀ ਦੇ ਨਾਲ।